ਲਓ ਵੀ ਮਿੱਤਰੋ, ਸਵਾਗਤ ਹੈ ਤੁਹਾਡਾ ਆਪਣੇ ਪੇਜ JALLI_YOUTUBER ਤੇ। ਦੁਬਾਰੇ ਫੇਰ ਮੀਂਹ ਆ ਗਿਆ ਯਾਰ, ਦੇਖੋ ਕਿੰਨਾ ਪਾਣੀ ਖੜ ਗਿਆ ਸੜਕਾਂ ਤੇ ਵੀ। ਅਜੇ ਪਹਿਲਾਂ ਵਾਲਾ ਸੁੱਕਿਆ ਨਹੀਂ ਹੈਗਾ, ਦੁਬਾਰੇ ਫੇਰ ਆ ਗਿਆ। ਇਹ ਜੀਰੀਆਂ ਖਰਾਬ ਕਰ ਆਪਣੀ ਸਬਜ਼ੀ ਵੀ ਸਾਰੀ ਖਰਾਬ ਹੋ ਗਈ, ਤੁਹਾਨੂੰ ਵੀ ਦਿਖਾਵਾਂਗੇ। ਕੱਦੂ ਕੱਦੂ ਇਹ ਸਾਰੇ ਬੇਲਾਂ ਸਾਰੀਆਂ ਖਰਾਬ ਹੋ ਗਈਆਂ। ਤੇਰੇ ਯਾਰ ਮਿੱਤਰੋ ਦੇਖੋ, ਵਧੀਆ ਝੱਟ ਲਾ ਗਿਆ ਅੱਧਾ ਘੰਟਾ। ਮੀਂਹ ਵੀ ਹਟਦਾ ਨਹੀਂ ਹੈਗਾ, ਪਾਣੀ ਪਹਿਲਾਂ ਵਾਲਾ ਸੁੱਕਦਾ ਨਹੀਂ ਹੈਗਾ, ਦੁਬਾਰੇ ਫੇਰ ਪੈ ਗਿਆ। ਪਾਣੀ ਤਾਂ ਨਹੀਂ ਹੋਇਆ ਪਿਆ ਸਾਰੇ ਪਾਸੇ। ਦੁਬਾਰੇ ਫੇਰ ਆ ਗਿਆ ਮਿੱਤਰੋ। ਕੰਮ ਵਾਲਾ ਮੁੰਡਾ ਤਾਂ ਸਾਡੇ ਪਿੰਡ 'ਚ ਇਹੀ ਹੈ। ਦੇਖੋ, ਨਾਲੇ ਦੁਕਾਨ ਤੇ ਕੰਮ ਕਰਦਾ, ਨਾਲੇ ਅਚਾਰ ਪੱਟਦਾ ਹੈ, ਹਨਾ ਓਏ? ਪੂਰਾ ਜ਼ੋਰ ਲਾਉਂਦਾ ਬੰਦਾ।
ਹੁਣ ਖੇਤ ਚੱਲਾਂਗੇ ਪਾਣੀ ਕੱਢਣ।
ਹੁਣ ਖੇਤ ਬਾਲਟੀ ਲੈ ਕੇ ਜਾਊਗਾ, ਪਾਣੀ ਕੱਢੂਗਾ।
ਉਹ ਡੱਬਾ ਲੈ ਕੇ ਚੱਲਾਂਗੇ।
ਡੱਬਾ ਲੈ ਕੇ ਜਾਏਗਾ।
ਲੈ ਉਧਰ ਵੀ।
ਉਹ ਮੁੰਡਾ ਅੰਡੇ ਲੈ ਕੇ ਆ ਗਿਆ ਦੇਖੋ। ਨੇ ਅਚਾਰ ਦਿੱਤਾ ਪੱਟ, ਹੁਣ ਟੋਕਰਿਆਂ ਨਾਲ ਸਿੱਟੂਗਾ ਵੀ। ਟੋਕਰਾ ਲੈਣੇ ਚੱਲਿਆ ਮੁੰਡਾ, ਪੱਟ ਕੇ ਅਚਾਰ ਦਿਖਾਉਣੇ ਤੁਹਾਨੂੰ। ਹੈਂ? ਲੋ ਵੀ ਬੱਚੇ ਬਾਲਟੀ।
10 ਰੁਪਿਆ ਪਾਈ ਫਿਰਦਾ।
ਬੱਚਾ ਬਾਲਟੀ ਹੈ ਸਾਰੀ, ਹੈ ਨਾ ਓਏ?
10 ਰੁਪਿਆ ਪਾਈ ਫਿਰਦਾ vlogger ਪਿੱਛੇ।
ਹਾਂ, ਹਾਏ ਹਾਏ। ਇਹ ਕੁੜੀ ਬਹੁਤ ਖਰਾਬ ਆ ਭਾਈ, ਦੰਦ ਇਹਦੇ ਚੂਹਾ ਲੈ ਗਿਆ ਨਾ। ਚੂਹਾ ਲੈ ਗਿਆ, ਦੰਦ ਦਿਖਾਇਆ ਜਾ।
ਦੋ ਚੂਹਾ ਲੈ ਗਿਆ।
ਆਹ ਕੁੜੀ ਦੇਖੋ, ਇਹਦੀ ਐਨਕਾਂ ਲਾਓ ਫਿਰ ਦੇਖਾਂ। ਆਹ ਐਨਕ ਫੁੱਟ ਗਈ ਤੇਰੀ।
ਐਂ ਫੁੱਟੀ ਹੋਈ ਹੈ।
ਹੈਂ?
ਫੁੱਟੀ ਹੋਈ ਹੈ।
ਫੁੱਟੀ ਹੋਈ ਹੈ। ਪਹਿਲਾਂ ਫੁੱਟੀ ਹੋਈ ਹੈ ਇਹ। ਆ ਦੇਖ, ਬਾਹਲਾ ਖਰਾਬ ਆ ਬੰਦਾ। ਆ ਵੀ ਕੁੜੀ ਬਾਹਲੀ ਖਰਾਬ ਹੈ। ਲੁਕਦੀ ਕਾਹਤੋਂ ਕੁੜੀ ਉਹਨਾਂ? ਆ ਜਾ, ਲੈ ਵੀਡੀਓ ਬਣਾਈ ਤੇਰੀ ਅੱਜ।
10 ਰੁਪਏ ਦੇ ਕੱਢ ਕੇ।
10 ਰੁਪਏ ਦਾ ਕੀ ਲਏਂਗੀ?
ਮੈਂ ਲੈਣਾ, ਮੈਂ ਲਿਆਉਣਾ ਚੀਜ਼ੀ।
ਜਾ ਫਿਰ ਦੁਕਾਨ ਤੇ ਜਾ ਕੇ ਫੌਜੀ ਨੂੰ ਕਹਿ ਦੇ ਕੀ ਲੈਣਾ ਹੈਗਾ। ਹੈਂ, ਉਹ ਇੰਨੀ ਚੀਜ਼ੀ ਖਾਂਦੇ ਸੀ।
ਆ ਅੱਧੇ ਕੇ।
ਲੈ ਤੂੰ ਬੋਲ, ਤੂੰ ਬੋਲੀ।
ਆਲੂ ਲੈ ਲਓ।
ਖੜ ਜਾ, ਖੜ ਜਾ। ਉਹ ਬੋਲੂਗੀ, ਤੂੰ ਬੋਲ। ਬੋਲੀ, ਬੋਲੀ, ਬੋਲ।
ਆਲੂ ਲੈ ਲਓ, ਗੋਭੀ ਲੈ ਲਓ।
ਹੋਰ?
ਗੰਢੇ ਲੈ ਲਓ, ਭਿੰਡੀਆਂ ਲੈ ਲਓ। ਆਲੂ ਲੈ ਲਓ, ਗੋਭੀ ਲੈ ਲਓ।
ਓਏ, ਐ ਨਹੀਂ ਕਰ ਦਿੰਦੇ। ਆ ਦੇਖ, ਦੇਖੀ, ਆ ਬਾਹਲੀ ਖਰਾਬ ਆ ਬਈ ਕੁੜੀ, ਸਾਰੇ ਵਾਲ ਖਰਾਬ ਕਰਤੇ।
ਆਲੂ ਲੈ ਲਓ, ਗੋਭੀ ਲੈ ਲਓ, ਭਿੰਡੀਆਂ ਲੈ ਲਓ।
ਆ ਲੈ, ਲੈ, ਲੈ। ਸੱਟ ਨਾ ਵੱਜੇ ਤੇਰੇ। ਲੁਕ ਜਾ, ਲੁਕ ਜਾ, ਲੁਕ ਜਾ। ਲੁਕਣ ਮੀਚੀ ਖੇਡਦੇ ਨੇ ਬਈ ਇਹ। ਦੇਖੋ, ਭੱਜ ਗਏ, ਭੱਜ ਗਏ, ਭੱਜ ਗਏ ਸਾਰੇ। ਉਹ ਦਾਈ ਦੇਣ ਗਿਆ ਸੀ ਬੰਦਾ।
ਪੂਰਾ ਜ਼ੋਰ ਲੱਗਿਆ ਪਿਆ ਬੰਦੇ ਦਾ ਕੰਮ, ਦੇਖੋ।
ਟੋਕਰਾ, ਪੌਣਾ ਕੁ ਟੋਕਰਾ।
ਪੂਰਾ ਕੰਮ ਕਰਦਾ ਬੰਦਾ।
ਟੋਕਰਾ ਮੈਨੂੰ ਨਿਕਲ ਲਈ ਉਹ ਤੇ।
ਪੂਰਾ ਕੰਮ ਕਰਦਾ ਹੈ ਨਾ? ਕੰਮ ਕਰਦਾ ਤੇਰਾ ਚਾਚੂ ਪੂਰਾ? ਤੇਰਾ ਡੈਡੀ ਕੰਮ ਕਰਦਾ ਨਹੀਂ ਹੈਗਾ, ਦੱਸ?
ਕਰਦਾ।
ਕਰਦਾ ਨਹੀਂ ਨਾ? ਕਰਦਾ ਨਹੀਂ। ਕਿੱਧਰ ਗਿਆ ਉਹ? ਆਏ ਕੰਮ ਨਹੀਂ ਕਰਦਾ ਹੈਗਾ। ਕਿਉਂ ਨਹੀਂ ਪਊਗਾ? ਦੇਖੋ, ਬੰਦੇ ਨੇ ਪੂਰੀ ਮਿਹਨਤ ਕਰੀ ਹੋਈ ਹੈ ਅੱਜ, ਸੰਨੀ ਸੁੰਨੀ ਕਰੀ ਜਾਂਦਾ ਹੈ। ਪੂਰਾ ਜ਼ੋਰ ਲੱਗਿਆ ਹੋਇਆ ਚੋਬਰ ਦਾ। ਹੱਥ ਮਾਰੋ, ਸਮਾਰ ਕੇ ਮਾਰੀਂ। ਦੇਖੋ, ਸੰਨੀ ਐਂ ਰਲਾਉਂਦੇ ਨੇ, ਦੇਖੋ ਤੁਸੀਂ, ਦੱਸਿਓ ਕਮੈਂਟ 'ਚ ਸਾਰੇ ਬਈ। ਵਧੀਆ ਰਲਾ ਰਿਹਾ ਸੰਨੀ ਤਾਂ, ਘੱਟ ਰਲਾ ਰਿਹਾ ਇਹ। ਹਾਂ, ਅੱਜ ਤਾਂ ਕਿਲੋ ਕਿਲੋ ਵੱਧ ਦੇਣੀ ਹੈ ਮੈਸਾਂ ਦੁੱਧ ਨਾ ਕੋਈ। ਹਾਂ, ਆ ਮਾਰੀ ਹੁਣ ਤਾਂ ਜਾ ਕੇ ਬੂਥ ਨਾਲ ਇੱਧਰ। ਖਾਲੀ ਪੱਟ ਕੇ ਫਿਰ ਸੀੜੀ ਦਾ ਪਾਣੀ ਚੱਲਦਾ ਕਰਿਆ। ਹੈਂ?
ਪੌਣੇ ਪਿੰਡ ਚ ਪਕਾ ਦੋਗੇ ਤੁਸੀਂ, ਇਹਦਾ ਆਪਣਾ ਹੈਗਾ।
ਸੀੜੀ? ਹੋਰ ਉਹ ਪਾਣੀ ਆ ਗਿਆ ਜੋ।
ਕੱਢਤਾ ਬਿੱਲੇ ਨੇ ਤਾਂ ਪਾਣੀ ਬਈ। ਮੈਂ ਕੱਢਤਾ ਇਹਨੇ ਤਾਂ। ਕਿਉਂ?
ਪਾਣੀ ਤਾਂ ਕੱਢਣਾ ਜ਼ਰੂਰੀ ਹੈ।
ਕਿਵੇਂ ਲੱਤਾਂ ਜਿਹੀਆਂ ਤਾਂ ਧਰੀ ਬੈਠਾ?
ਹੈਂ ਓਏ?
ਹੈਂ? ਸੱਪ ਦੀ ਰਾਖੀ ਬੈਠਾ, ਸੱਚ ਉਹ ਤਾਂ ਉਹ ਭੁੱਲ ਗਏ ਸੀ।
ਰਾਖੀ ਬਿਠਾਇਆ ਹੋਇਆ।
ਉਹਦਾ ਸੱਪ ਦੀ ਰਾਖੀ ਬੈਠਾ।
ਕਹਿੰਦਾ ਪਹਿਲਾਂ ਇਹ ਤਾਂ ਦੱਸ ਕੇ ਹਟਿਆ ਮੈਨੂੰ ਕਹਾਣੀ। ਕਹਿੰਦਾ ਮੈਂ ਤਾਂ ਪਤਾ ਨਹੀਂ ਕੀ ਹੁੰਦਾ, ਮੈਂ ਤਾਂ ਛੋਟਾ ਜਿਹਾ ਸੱਪ ਕਹਿੰਦਾ ਬੋਤਲ 'ਚ ਪਾਲ ਲਿਆ, ਉਹਨੂੰ ਦੁੱਧ ਪਾ ਦਿਆ ਕਰਾਂ। ਪਤਾ ਨਹੀਂ ਕਿਹਨੂੰ ਦਿਖਾਤਾ ਸੀ। ਉਹ ਕਹਿੰਦਾ ਭਾਂ ਤੇਰਾ ਆਹ ਕੀ ਕਰੀ ਜਾਂਦਾ ਤੂੰ, ਤੇਰੀ ਮਾਰੂ ਡੰਗ ਕਦੇ। ਫੇਰ ਛੱਡ ਕੇ ਆਇਆ ਕਹਿੰਦਾ।
ਸੱਪ ਜਦੀ ਬਣਾ ਕੇ ਲਿਆ ਕਾਕੂ, ਉੱਥੇ ਬੈਠਾ।
ਸੱਪ ਪਾਲਿਆ ਇਹਨੇ ਬੋਤਲ 'ਚ।
ਇਹ ਵੀ ਪਾਣੀ ਚੱਲ ਪਿਆ ਬਿੱਲਿਆ।
ਉੱਥੇ ਬੈਠਾ। ਆਉਣ ਦੇ ਪਾਣੀ।
ਉਹ ਤਾਂ ਟੱਪ ਗਿਆ।
ਆਉਣ ਬੈਠਾ ਹੈ ਆ ਕੱਪੜੇ 'ਚ।
ਪਾਣੀ ਕੀ ਫੁੱਟ ਫੁੱਟ ਪੱਟਣਾ ਪਊ ਆਪਾਂ ਨੂੰ ਪਾਣੀ ਦਾ ਵਿੱਚੋਂ।
ਪਾਣੀ ਦੀ ਆਹ ਦੁਰਗਾ ਨੱਕਾ ਵਾ, ਚੱਲ ਨੂੰ ਵੀ ਰਹਿ ਜੂਗਾ।
ਕਿਉਂ ਬੂਟਿਆ, ਓਕੇ ਆ?
ਓਕੇ ਬਈ, ਓਕੇ।
ਜਮਾ।
ਲੈ ਓਏ ਆ ਟਰੱਕ ਹੀ।
ਕਰਦੇ ਉਦਘਾਟਨ, ਕਰਦੇ, ਕਰਦੇ ਤੂੰ ਵੀ। ਕਰਦੇ, ਕਰਦੇ, ਕਰਦੇ।
ਦੋਨੇ ਪਾਸੇ ਨਾ ਪੱਟੋ ਓਏ।
ਹੋਰ ਕੁਛ?
ਪਾਣੀ ਮੁੱਕ ਜੇ ਕਹਿੰਦੇ।
ਕੁਛ ਨਹੀਂ ਹੁੰਦਾ, ਚੱਕ ਦੇ। ਉਹ ਪਾਈਪ ਖਿੱਚੂ ਐ ਤਾਂ।
ਪੂਰਾ ਪਾ ਲਿਆ ਬੱਗੇ ਨੇ ਹੱਥ।
ਹੈਂ? ਪੇਜ ਮੋਨੋਟਾਈਜ਼ ਹੋ ਗਿਆ ਤੇਰਾ, ਕਿਵੇਂ ਕਹਿੰਦੇ?
ਹੋ ਗਿਆ ਮੋਨੋਟਾਈਜ਼। ਹੋਰ ਆ ਗਿਆ ਪੈਸੇ ਹੁਣ? ਵਾਧੂ। ਚੱਲ ਵਧੀਆ ਜੀ। ਬੈਂਕ ਚ ਅਕਾਊਂਟ। ਭੀੜਾ ਯਾਰ, ਇਹ ਫੁੱਟ ਥਾਂ ਦਾ ਭੀੜਾ ਕਰ ਗਏ ਤੁਸੀਂ, 1 ਫੁੱਟ ਜਮਾ ਨਾ।
ਹਾਂ ਹਾਂ, ਪੱਕੀ ਗੱਲ ਹੈ ਤੇਰੀ।
ਚੌੜੇ ਚ ਐ, ਫੇਰ ਚੱਲੂ ਪਾਣੀ।
ਹੁਣ ਤਾਂ ਬਾਈ ਉਰੇ ਪਾਈਪ ਦੱਬੇ ਹੋਏ ਸੀਗੇ, ਹੁਣ ਆਪਾਂ ਨੇ ਇੱਕ ਖਾਲੀ ਪੱਟਤੀ ਲਵੇ ਮੋਟਰ ਦਾ, ਕੱਲ੍ਹ ਸੂਟਾ ਮਰਵਾਇਆ ਸੀ। ਆਹ ਜੀਰੀ ਦਾ ਪਾਣੀ ਖਿੱਚਣਾ ਪਾਣੀ।
ਆਹ ਮੁੰਡੇ ਦੀ ਜੀਰੀ ਹੈ, ਆਹ ਡੁੱਬ ਰਹੀ ਆ ਦੇਖੋ। ਇਹਦਾ ਪਾਣੀ ਖਿੱਚਣਾ ਆਪਾਂ ਨੇ, ਤਾਂ ਕਰਕੇ ਐਡਾ ਸੰਘਰਸ਼ ਲੜੀ ਜਾਂਦੇ ਹਾਂ। ਇੰਨਾ ਇੰਨਾ ਪਾਣੀ ਆ ਦੇਖੋ ਪਿੱਛੇ ਹੈ ਯੂਰੀਆ ਜੀਰੀ, ਇੰਨਾ ਇੰਨਾ ਪਾਣੀ ਖੜਿਆ, ਡੁੱਬ ਰਹੀ ਹੈਗੀ ਬਈ ਇਹ। ਆਹ ਦੇਖੋ, ਇਹਦਾ ਪਾਣੀ ਕੱਢ ਕੇ ਇਹ ਬਚਾਉਣੀ ਆਪਾਂ ਨੂੰ ਕਰਕੇ ਇੰਨਾ ਸੰਘਰਸ਼ ਲੜਿਆ। ਮੀਂਹ ਨੇ ਬਹੁਤ ਨੁਕਸਾਨ ਕਰਿਆ ਹੈਗਾ ਮੁੰਡੇ ਦਾ, ਹਨਾ ਉਹ ਸੀਡੀ? ਨੁਕਸਾਨ ਬਹੁਤ ਆ ਮਹਾਂ ਮੀਂਹ ਨਾਲ। ਬਾਹਲਾ ਮੀਂਹ ਹੈਗਾ।
ਅੱਜ ਬਚਤ ਰਹਿ ਗਈ, ਜੇ ਕਿਤੇ ਅੱਜ ਵਾਲਾ ਪੈ ਜਾਂਦਾ ਬਸ ਫਿਰ ਤਾਂ।
ਹੋਰ ਹੁਣ।
ਉਹ ਪਰਲੀ ਦਾ ਯਾਰ 1.75 ਕਿੱਲੇ ਨੇ ਜਿਹੜੇ, 2.75, ਉਹ ਚੋਂ ਪਾਣੀ ਉਤਰ ਗਿਆ ਖਾਸਾ।
ਉਹ ਚੋਂ ਤਾਂ ਉਤਰ ਗਿਆ।
ਹੈਂ?
ਉਹ ਚੋਂ ਤਾਂ ਉਤਰ ਗਿਆ। ਉਹਦਾ ਉਧਰੋਂ
ਚੱਬ ਰਾਤੇ ਰਾਤ ਖਾਸਾ ਲਾ ਲੂਗੀ।
ਚੱਬ ਕਨੀ ਵੀ ਜਾਈ ਜਾਂਦਾ ਨਾ, ਚੱਬ ਵਾਲੀ ਵੀ
ਚੱਬ ਕਨੀ ਜਾਂਦਾ, ਉਹ ਮੋਟਰ ਵਾਲੇ ਨੇ ਉਹਨਾਂ ਦੇ ਜਾਂਦਾ, ਇੱਕ 10 ਵਾਲੀ ਖੁੱਲ ਗਈ ਅੱਜ।
10 ਵਾਲੀ ਖੁੱਲ ਗਈ ਮੋਟਰ, ਉਹਦਾ ਫਰਕ।
ਉਹਦਾ ਫਰਕ ਤਾਂ ਪੈਂਦੀ ਹੈ ਇਹ ਚੀਜ਼ ਦਾ।
ਹਾਂਜੀ, ਹਾਂਜੀ। ਦੇਖੋ ਮਿੱਤਰੋ, ਕਿੰਨੇ ਬੰਦੇ ਪਹੁੰਚੇ ਨੇ। ਇੰਨਾ ਕੁ ਖਾਲ ਪੱਟਣਾ ਸੀ ਨੇ, ਉਹ ਤੱਕ ਅੱਧੇ ਕਿੱਲੇ ਵਾਹੀ ਹੋਊਗੀ।
ਇਹ ਇਹਦੋਂ ਫਿਰ ਥੱਲੇ ਉਤਰ ਗਏ।
ਇੰਨੇ ਬੰਦੇ ਆਏ ਆ ਦੇਖੋ। ਉਹ ਵੀ ਚੋਬਰ ਬਿੰਦੀ ਬਾਸ ਲਵੇ ਆਏਗੇ ਤੇ ਆਪ ਅੰਦਰ ਅੰਦਰ। ਕਿਉਂ ਓਏ? ਪਿਆ ਮੋਬਾਈਲ ਦੇਖੀ ਜਾਂਦਾ ਰਹਿਣਾ ਸਾਰਾ ਦਿਨ, ਕੋਈ ਕੰਮ ਕਰ ਲਿਆ ਕਰ। ਹੋ।
ਦੇਖਦੇ ਆ ਪਾਣੀ ਕਿੰਨਾ ਕੁ ਆ ਗਿਆ।
ਆਹੋ, ਮੋਬਾਈਲ ਤੇ ਬੈਠਾ ਬੈਠਾ ਦੇਖਦਾ, ਦੇਖੋ ਬਈ ਇਹ। ਮੌਜ ਨਾਲ ਪਿਆ ਹੈਗਾ। ਐ ਨਹੀਂ ਹੈਗਾ ਕੋਈ ਬਾਹਰ ਗੇੜਾ ਫੇੜਾ ਦੇ ਲੈ। ਰੋਟੀ ਖਾ ਕੇ ਲੇਟ ਗਿਆ ਹੈ।
ਹੋਰ।
ਕੰਮ ਕਰ ਲੈ ਕੋਈ।
ਖਾ ਕੇ ਰੋਟੀਆਂ ਪੈ ਗਏ ਬਈ, ਅੰਦਰ ਵੜੇ ਸੀ ਪਿਆ।
ਚਲੋ। ਲੋ ਵੀ ਮਿੱਤਰੋ, ਜੇ ਆਪਣੀ ਇੱਥੇ ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਫੋਲੋ ਵੀ ਕਰਿਓ। ਇੱਥੇ ਆਪਾਂ ਵਲੌਗ ਦਾ ਕਰਦੇ ਹਾਂ ਐਂਡ। ਓਕੇ ਜੀ।